ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗੱਲ ਕਰਨ ਲੱਗਿਆ ਜੀ ਕਿ ਗੁਰੂ ਨਾਨਕ ਸਾਹਿਬ ਜੀ ਇੱਕ ਭਗਤ ਦੇ ਵਿੱਚ ਸੁਪਨੇ ਦੇ ਵਿੱਚ ਆਉਂਦੇ ਨੇ। ਉਹ ਸੁਪਨੇ ਦੇ ਵਿੱਚ ਕੀ ਸਮਝਾਉਂਦੇ ਨੇ ਤੇ ਭਗਤ ਅੱਗੋਂ ਕੀ ਕੀ ਜਵਾਬ ਦਿੰਦਾ। ਸੋ ਬਹੁਤ ਸੋਹਣਾ ਲਿਖਿਆ ਜੀ, ਧਿਆਨ ਨਾਲ ਸੁਣਨਾ। ਬਾਬਾ ਨਾਨਕ ਕੱਲ੍ਹ ਰਾਤੀਂ ਮੇਰੇ ਸੁਪਨੇ ਦੇ ਵਿੱਚ ਆਇਆ। ਉਹ ਬਾਬਾ ਨਾਨਕ ਕੱਲ੍ਹ ਰਾਤੀਂ ਮੇਰੇ ਸੁਪਨੇ ਦੇ ਵਿੱਚ ਆਇਆ, ਕਹਿੰਦਾ ਕਾਕਾ ਮੇਰੀ ਸੋਚ ਦਾ ਆਹ ਕੀ ਹਾਲ ਬਣਾਇਆ। ਕਹਿੰਦਾ ਕਾਕਾ ਮੇਰੀ ਸੋਚ ਦਾ ਤੁਸੀਂ ਆਹ ਕੀ ਹਾਲ ਬਣਾਇਆ। ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਬਾਬਾ ਜੀ, ਅਸੀਂ ਆਪਣਾ ਫਰਜ਼ ਨਿਭਾਈ ਜਾਂਦੇ ਹਾਂ, ਤੁਹਾਡੀ ਖੁਸ਼ੀ ਲਈ ਰੋਜ਼ ਹੀ ਫੋਟੋ ਅੱਗੇ ਮੱਥੇ ਘਸਾਈ ਜਾਂਦੇ ਹਾਂ। ਦਾਤਾਂ ਲੈਣ ਲਈ ਤੁਹਾਡੇ ਤੋਂ, ਉਹ ਦਾਤਾਂ ਲੈਣ ਲਈ ਤੁਹਾਡੇ ਤੋਂ, ਤੁਹਾਡੇ ਅੱਗੇ ਧੂਫਾਂ ਧਖਾਈ ਜਾਂਦੇ ਹਾਂ। ਥੋੜ੍ਹੇ ਥੋੜ੍ਹੇ ਸਮੇਂ ਬਾਅਦ, ਉਹ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਅਖੰਡ ਪਾਠ ਵੀ ਤਾਂ ਕਰਾਈ ਜਾਂਦੇ ਹਾਂ। ਤੁਹਾਡੇ ਦੁਆਰੇ 'ਤੇ ਵੀ ਅਸੀਂ ਕਰੋੜਾਂ ਰੁਪਏ ਲਗਾਈ ਜਾਂਦੇ ਹਾਂ। ਸੁੱਖ ਨਾ ਸੁੱਖ ਤੇਰੀ ਬਾਣੀ ਅੱਗੇ, ਉਹ ਸੁੱਖ ਨਾ ਸੁੱਖ ਤੇਰੀ ਬਾਣੀ ਅੱਗੇ ਰੇਸ਼ਮੀ ਰੁਮਾਲੇ ਰੋਜ਼ ਚੜ੍ਹਾਈ ਜਾਂਦੇ ਹਾਂ। ਸੁਬਾਹ ਸ਼ਾਮ ਅੱਧਾ ਅੱਧਾ ਘੰਟਾ, ਉਹ ਸੁਬਾਹ ਸ਼ਾਮ ਅੱਧਾ ਅੱਧਾ ਘੰਟਾ ਪਾਠ ਦਾ ਵੀ ਫਰਜ਼ ਨਿਭਾਈ ਜਾਂਦੇ ਹਾਂ। ਤੁਹਾਡੇ ਜਨਮ ਦਿਨ 'ਤੇ ਵੀ, ਉਹ ਤੁਹਾਡੇ ਜਨਮ ਦਿਨ 'ਤੇ ਵੀ ਦੀਵੇ ਬਾਲ ਕੇ ਪਟਾਕੇ ਚਲਾਈ ਜਾਂਦੇ ਹਾਂ। ਪਹਿਰਾਵੇ ਭੇਸ 'ਚ ਕੱਚ ਨਾ ਛੱਡੀ, ਅਸੀਂ ਪਹਿਰਾਵੇ ਭੇਸ ਦੇ ਵਿੱਚ ਕੱਚ ਨਾ ਛੱਡੀ, ਪੂਰਾ ਦਿਖਾ ਤੇ ਜ਼ੋਰ ਲਗਾਈ ਜਾਂਦੇ ਹਾਂ। ਤੁਸੀਂ ਪਤਾ ਨਹੀਂ ਕਿਉਂ ਖੁਸ਼ ਨਹੀਂ, ਉਹ ਤੁਸੀਂ ਪਤਾ ਨਹੀਂ ਕਿਉਂ ਖੁਸ਼ ਨਹੀਂ, ਅਸੀਂ ਤਾਂ ਹਰ ਰਸਮ ਨਿਭਾਈ ਜਾਂਦੇ ਹਾਂ। ਤਾਂ ਅੱਗੋਂ ਬਾਬਾ ਬੋਲਿਆ, ਮੈਂ ਕਦ ਆਖਿਆ ਸੀ, ਉਹ ਮੈਂ ਸੋਨੂੰ ਕਦ ਆਖਿਆ ਸੀ ਮੇਰੇ ਵਿਚਾਰਾਂ ਨੂੰ ਰੱਟੇ ਲਾਇਓ? ਮੈਂ ਦੱਸ ਕਿੱਥੇ ਲਿਖਿਆ ਏ ਪਹਾੜੇ 'ਤੇ ਮੇਰੇ ਵਿਚਾਰ ਪੜ੍ਹਾਇਓ? ਮੈਂ ਕਦ ਆਖਿਆ ਸੀ ਕਿ ਮੇਰੀ ਫੋਟੋ ਨੂੰ ਧੂਫਾਂ ਲਾਇਓ? ਮੈਂ ਕਿੱਥੇ ਲਿਖਿਆ ਏ ਕਿ ਮੇਰੇ ਜਨਮ ਦਿਨ 'ਤੇ ਪਟਾਕੇ ਚਲਾਇਓ? ਮੇਰੀ ਸਮਝ 'ਚ ਕਿੱਥੇ ਹੈ ਕਿ ਮੰਦਰਾਂ 'ਤੇ ਧਨ ਵਹਾਇਓ? ਮੈਂ ਤਾਂ ਸਿਰਫ ਇਹ ਚਾਹਿਆ ਸੀ ਕਿ ਮੇਰੇ ਵਿਚਾਰਾਂ ਨੂੰ ਤੁਸੀਂ ਅਪਣਾਇਓ। ਮੇਰਾ ਚਿਹਰਾ ਹੋ ਗਿਆ ਬੱਗਾ ਸੀ, ਮੈਂ ਵਿੱਚੋਂ ਹੀ ਬੋਲਣ ਲੱਗਾ ਸੀ। ਪਰ ਬਾਬਾ ਫੇਰ ਬੋਲ ਪਿਆ, ਤੁਸੀਂ ਮੈਨੂੰ ਮੰਨੀ ਜਾਂਦੇ ਆ, ਉਹ ਤੁਸੀਂ ਮੈਨੂੰ ਮੰਨੀ ਜਾਂਦੇ ਆ, ਪਰ ਮੇਰੀ ਨਹੀਂ ਤੁਸੀਂ ਮੰਨੀ। ਮੇਰੀ ਸੋਚ ਵਿਚਾਰਧਾਰਾ ਤੋਂ ਤੁਸੀਂ ਸਭ ਖਿਸਕਾਉਂਦੇ ਕੰਨੀ। ਉਹ ਮੇਰੀ ਸੋਚ ਵਿਚਾਰਧਾਰਾ ਤੋਂ ਤੁਸੀਂ ਸਭ ਖਿਸਕਾਉਂਦੇ ਕੰਨੀ। ਇੱਕ ਤੁਹਾਤੋਂ ਪਹਿਲਾਂ ਵੇਲਾ ਸੀ, ਇੱਕ ਤੁਹਾਤੋਂ ਪਹਿਲਾਂ ਵੇਲਾ ਸੀ, ਗੁਰਦੁਆਰੇ ਭਾਵੇਂ ਕੱਚੇ ਸੀ, ਸਿੱਖਿਆ ਮੇਰੀ ਅਮਲ 'ਚ ਸੀ। ਉਹ ਸਿੱਖਿਆ ਮੇਰੀ ਅਮਲ 'ਚ ਸੀ ਤੇ ਸਿੱਖ ਮੇਰੇ ਪੱਕੇ ਤੇ ਸੱਚੇ ਸੀ। ਸੰਖ ਮਰਮਰ ਸਿਉਣਾ ਲਾ ਲਾ ਕੇ, ਉਹ ਸੰਖ ਮਰਮਰ ਸਿਉਣਾ ਲਾ ਲਾ ਕੇ, ਭਾਵੇਂ ਮੇਰੇ ਮੰਦਰ ਪਾ ਲਏ ਪੱਕੇ, ਦਿਖਾਵੇ ਅਡੰਬਰ ਅਮਲੋਂ ਖਾਲੀ, ਮੇਰੇ ਸਿੱਖ ਸਿੱਖਿਆ ਤੋਂ ਕੱਚੇ, ਮੇਰੇ ਸਿੱਖ ਸਿੱਖਿਆ ਤੋਂ ਕੱਚੇ। ਮੈਂ ਫੋਟੋ ਬੁੱਤ ਪੂਜਾ ਰੋਕੀ ਸੀ, ਉਹ ਮੈਂ ਫੋਟੋ ਬੁੱਤ ਪੂਜਾ ਰੋਕੀ ਸੀ, ਫੋਟੋ ਮੇਰੀ ਦੀ ਪੂਜਾ ਕਰੀ ਜਾਂਦੇ ਹੋ। ਮੈਂ ਰੋਕਿਆ ਸੀ ਅੰਧ ਵਿਸ਼ਵਾਸਾਂ ਤੋਂ, ਧਾਗੇ ਤਵੀਤਾਂ ਤੋਂ ਤੁਸੀਂ ਡਰੀ ਜਾਂਦੇ ਹੋ। ਮੈਂ ਜਾਤ ਗੋਤ ਛੁਡਾਈ ਸੀ, ਉਹ ਮੈਂ ਜਾਤ ਗੋਤ ਛੁਡਾਈ ਸੀ, ਤੁਸੀਂ ਨਾਵਾਂ ਨਾਲ ਸਜਾਉਂਦੇ ਹੋ। ਮੈਂ ਕਿਰਤੀ ਲਾਲੋ ਲਈ ਲੜਿਆ ਸੀ, ਮੈਂ ਕਿਰਤੀ ਲਾਲੋ ਲਈ ਲੜਿਆ ਸੀ, ਤੁਸੀਂ ਭਾਗੋ ਨੂੰ ਜੱਫੀਆਂ ਪਾਉਂਦੇ ਹੋ। ਮੈਂ ਕਿਹਾ ਰਾਜੇ ਸ਼ੀਂਹ ਮੁਕੱਦਮ ਕੁੱਤੇ, ਉਹ ਮੈਂ ਕਿਹਾ ਰਾਜੇ ਸ਼ੀਂਹ ਮੁਕੱਦਮ ਕੁੱਤੇ, ਤੁਸੀਂ ਤਖ਼ਤਾਂ ਤੇ ਬਿਠਾਉਂਦੇ ਹੋ। ਮੈਂ ਸੱਜਣ ਠੱਗ ਭਜਾਏ ਸੀ, ਉਹ ਮੈਂ ਸੱਜਣ ਠੱਗ ਭਜਾਏ ਸੀ, ਤੁਸੀਂ ਹਾਰ ਤੇ ਵੋਟਾਂ ਪਾਉਂਦੇ ਹੋ। ਸੋਡੇ ਅੰਨ ਕਰੇ ਪਖੰਡ ਪੜ੍ਹ ਕੇ, ਤੁਸੀਂ ਖੁਦ ਵੀ ਵਰਤ ਰਖਾਉਂਦੇ ਹੋ। ਵੰਡ ਕਾਣੀ ਤੇ ਅਨਿਆਂ ਵੇਖ, ਉਹ ਵੰਡ ਕਾਣੀ ਤੇ ਅਨਿਆਂ ਵੇਖ, ਬੜੀ ਹੀ ਸ਼ਾਂਤੀ ਨਾਲ ਜਿਉਂਦੇ ਹੋ। ਪਹਿਰਾਵਾ ਭੇਸ ਹੀ ਸਿੱਖੀ ਨਹੀਂ, ਉਹ ਪਹਿਰਾਵਾ ਭੇਸ ਹੀ ਸਿੱਖੀ ਨਹੀਂ, ਤੁਸੀਂ ਕਿਹਨੂੰ ਬੁੱਧੂ ਬਣਾਉਂਦੇ ਹੋ। ਸਿੱਖਿਆ ਮੇਰੀ ਕੋਈ ਮੰਨੀ ਨਾ, ਉਹ ਸਿੱਖਿਆ ਮੇਰੀ ਕੋਈ ਮੰਨੀ ਨਾ, ਪਰ ਮੇਰੇ ਸਿੱਖ ਕਹਾਉਂਦੇ ਹੋ। ਮੇਰੇ ਲਈ ਤਾਂ ਦੋਸਤੋ, ਉਹ ਮੇਰੇ ਲਈ ਤਾਂ ਦੋਸਤੋ, ਇਹ ਝੰਜੋੜਨ ਵਾਲਾ ਖੁਆਬ ਸੀ, ਸੁਪਨਾ ਸੀ, ਜਾਂ ਸ਼ਾਇਦ ਇਹ ਮੇਰੀ ਜ਼ਮੀਰ ਦੀ ਆਵਾਜ਼ ਸੀ। ਸੁਪਨਾ ਸੀ ਜਾਂ ਸ਼ਾਇਦ ਮੇਰੀ ਜ਼ਮੀਰ ਦੀ ਆਵਾਜ਼ ਸੀ। ਸੋ ਜ਼ਰੂਰ ਸੁਣਨਾ ਜੀ, ਹੋਰਾਂ ਨੂੰ ਵੀ ਸੁਣਾਉਣਾ। ਧੰਨਵਾਦ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।